ਬੁਖਾਰ ਵੇ ਚੜਿਆ, ਹੱਥ ਲਾ ਕੇ।
ਹਰਿੰਦਰ ਜਾਂਡੀਆ, ਯਾਰਾਂ ਦੇ ਯਾਰ ਆ ਗਏ ਐ। ਹਰਿਆਣੇ ਦੇ ਵਿੱਚੋਂ ਚੱਲ ਕੇ ਆਇਆ, ਸਭ ਤੋਂ ਲੰਮਾ ਪੈਂਡਾ ਤਾਂ ਹੋ ਗਿਆ, ਹੋ ਗਿਆ। ਆਹ ਵੇਖੋ, ਆਹ ਵੇਖੋ ਪ੍ਰਮੋਟਰ ਨੇ, ਇਹ ਪ੍ਰੀਤ ਆ, ਇਹ ਘਰਾਚੋ ਵਾਲਾ।
ਹੋਰ ਕਿੱਦਾਂ ਬਾਪੂ? ਬੁਖਾਰ ਵੇ, ਬੁਖਾਰ ਵੇ ਚੜਿਆ, ਹੱਥ ਲਾ ਕੇ।
ਬੁਖਾਰ ਚੜਿਆ?
ਵੇ ਬੁਖਾਰ, ਬੁਖਾਰ ਚੜ ਗਿਆ ਗੁੱਸਿਆ। ਕਿਤੇ ਤੂੜਾ ਸੇਕ ਨਿਕਲ ਡਿਆ ਇੱਧਰ। ਹੈਪੀ ਦਾ ਮੋਢਾ ਖਰਾਬ ਥੋੜਾ ਇੰਜਰਡ ਹੋਇਆ ਦੋ।
ਇਹਨੂੰ ਕਾਤੋਂ ਮਾਰ ਲਈ ਆਵਾਜ਼? ਖਾਣੀ ਏ? ਖਾਣੀ ਵੇਖਣਾ ਸਵਾਦ ਚਿੜੀ ਚਿੜੀ ਜੀ ਦਾ। ਬੰਦੀ ਕਾਦੀ ਇਹ ਚੀਜ਼ ਕੀ ਆ?
ਇਹ ਖੰਡ ਦੀ ਬਣਦੀ ਪਈ।
ਖੰਡ ਦੀ।
ਗੁੱਸਿਆ ਮੈਨੂੰ ਤਾਪ ਚੜਿਆ ਪਿਆ ਮੇਰਾ, ਉਹਦਾ ਧੁੱਪ ਪਤਾ ਕਿੰਨੀ, ਜਿੰਨੀ ਗਰਮੀ ਚ ਅਸੀਂ ਖੇਡ ਗਏ।
ਅੱਜ ਨਾਲੇ ਖੇਡ ਕੇ ਆਏ? ਅੱਜ ਨਾਲੇ ਦੋ ਮੈਚ ਅੱਜ, ਇੱਕ ਸਵੇਰੇ ਇੱਕ ਅੱਜ ਸ਼ਾਮ ਨੂੰ।
ਉਹ ਕਹਾਂ ਰਹਾ ਦਿਨ ਸੇ? ਬਾਹਰ ਗਿਆ ਥਾ।
ਭਲਵਾਨ ਲਈ ਇੱਕ ਜੱਗੇ ਭਲਵਾਨ ਲਈ ਜ਼ਰੂਰੀ ਬਣਾਉਣਾ ਜੁਗਾੜ ਜਿਹਾ।
ਕੈਨੇਡਾ ਗਿਆ ਖੇਡਣ, ਉੱਥੇ ਭੈਣ ਪੁਲਿਸ ਨੇ ਫੜ ਲਿਆ ਮੈਨੂੰ, ਕਹਿੰਦਾ ਤੂੰ ਉਦਾਂ ਹੀ ਆ ਗਿਆ।
ਨਹੀਂ ਨਹੀਂ ਨਹੀਂ, ਆਪਾਂ ਬਾਬਾ ਨਾਨਕ ਤੋਂ ਅਰਦਾਸ ਕਰਦੇ, ਕੋਈ ਪਹਿਲਵਾਨ ਨੂੰ ਕੋਈ ਨਹੀਂ ਫੜ ਸਕਦਾ।
ਸੁਣਾ, ਭਲਵਾਨ ਲਈ ਪੱਕਾ ਬਣਾਉਣਾ ਇੱਕ ਮੋਰ ਸਪੈਸ਼ਲ।
ਹੈ ਮੋਰ ਬਣਾਈਏ, ਕੀ ਬਣਾਈਏ?
ਕੀ ਬਣਾਉਣਾ?
ਇਹ ਆਪਣਾ ਪੁਰਾਣਾ ਬੇਲੀ ਹੈ, ਬੜੇ ਚਿਰ ਦਾ ਆਪਣੇ ਨਾਲ ਜੁੜਿਆ ਏ।
ਕਾਵਾ ਕਹਿੰਦਾ
ਅੱਛਾ।
ਕਾਵਾ ਕਹਿੰਦਾ ਮੈਨੂੰ ਮੋਰ ਬਣਾ ਕੇ ਨਾ ਦਿਆ ਕਰ।
ਕੀ ਬਣਾਏਗਾ ਪਤਾ ਲੱਗੇ ਹੁਣ ਕੀ ਬਣਾਉਂਦਾ।
ਵੱਖਰੀ ਚੀਜ਼ ਨਹੀਂ ਚੀਰੀ। ਜੋਬਨ ਵੀ ਬੜੇ ਦਿਨ ਬਾਅਦ ਦਰਸ਼ਨ ਦਿੱਤੇ ਅੱਜ।
ਸੁਣਾ, ਬਣ ਗਈ? ਵਿਖਾ ਸੀ ਇੱਧਰ ਕਿਸ ਤਰ੍ਹਾਂ ਦੀ ਬਣਾਈ ਹੈ। ਬਸ ਠੀਕ ਹੈ। ਤੇ
ਇਹ ਬੇੜਾ ਕਿ ਜਾਕੀ
ਕੀ ਬਣਿਆ ਕੀ ਹੈ ਜੁਗਾੜ ਜਿਹਾ ਵਿਖਾਓ।
ਇਧਰ ਪਰ ਟੁੱਟ ਗਿਆ ਇਹਦਾ ਵਿਚਾਰੇ ਦਾ।
ਅੱਛਾ।
ਮੋਰ ਬਣਿਆ ਨਹੀਂ ਪੂਰਾ ਇਹ।
ਮੋਰ ਪੂਰਾ ਕੱਚਾ ਜੇ।
ਉਹਦਾ ਕੁੜੀ ਨਜ਼ਰ ਬੜੀ ਜਾਣੇ ਦੀ ਵੱਜੀ, ਥੋੜਾ ਥੋੜਾ ਵੜਨ ਤੋਂ ਵੜਦੇ ਸਾਡਾ ਸਾਈਡ ਤੋਂ ਹਨਾ, ਇੱਥੇ ਸਾਰੇ ਥੋੜੀ ਨਜ਼ਰ ਗਈ।
ਪਹੁੰਚ ਗਏ ਜੇ?
ਹਾਂਜੀ, ਆ ਗਏ।
ਮੁਰਲੀ ਜੀ ਚੁੱਕ ਕੇ ਨੇਰੀ ਹੋ ਜਾ।
ਆਹੋ
ਲੱਭਦੀ ਆ
ਟੱਲੀਆਂ ਲਗਾ ਫਿਰ ਫੇਰ ਰੱਖ ਦੀਆਂ ਲਈ।
ਆਹੋ,
ਟੱਲੀ ਟੱਲੀ ਰਹਿਣ ਦੀ।
ਗੁਰੂਆ ਚੰਗਾ ਹੀ ਆ, ਬਾਥਰੂਮ ਕਰ ਗਿਆ, ਬੋਤਲ ਵਿੱਚ ਰੱਖੀ ਆ
ਤੂੰ ਐਵੇਂ ਵਲ ਵਲ ਦਿੱਤੀ ਆ। ਤੇ ਫਿਰ ਵੀ ਚੰਗੀ ਗੱਲ ਹੈ, ਚੰਗੀ ਗੱਲ ਹੈ ਸਫਾਈ ਹੈ।
ਆ ਪੱਤ ਉਹਨੂੰ। ਉਹ ਯੂਨੀਵਰਸਿਟੀ ਸਾਹਮਣੇ ਨੀ ਜਿਹੜੇ ਕੁੜੇ ਬਣਾਉਂਦੇ ਗੋਲ ਗੱਪੇ ਜੇ, ਉਹਨਾਂ ਨੇ ਪਾਣੀ ਪੂਣੀ ਨਾਲ ਧੋਂਦੇ ਹੱਥ, ਉਹ ਉਦਾਂ ਹੀ ਡਹਿ ਪੈਂਦੇ ਵਿੱਚ ਮਟੀਰੀਅਲ
ਆਹੋ ਆਹੋ, ਉਹ ਨਹੀਂ ਪਤਾ ਨਹੀਂ ਕੀ ਸਿਸਟਮ ਹੈ।
ਹਨਾ।
ਵਧੀਆ ਗੱਲ ਯਾਰ, ਸਫਾਈ ਤਾਂ ਜ਼ਰੂਰੀ ਹੈ।
ਉਹ ਵੇਲਾ ਹੱਥ ਉੱਤ ਹੋ ਗਏ ਤੇ ਫੇਰ ਸਾਫ ਵੀ ਕੀਤੇ।
ਆਪਣੀ ਆਪਣੀ ਸੇਫਟੀ ਆ। ਕਈ ਬੰਦਾ ਜਿੱਥੇ ਇੱਥੇ ਆ, ਕਈ ਗੱਡੀਆਂ ਵਾਲੇ ਉਧਰ ਜਾਣ ਲੱਗਾ, ਕਈ ਵਾਰੀ ਦੱਸ ਦਿੰਦੇ ਮੈਨੂੰ, ਉਹ ਤੂੰ ਉੱਥੇ ਮੁੱਤ ਕੇ ਆਇਆ, ਤੂੰ ਹੱਥ ਧੋਤਾ ਨਹੀਂ।
ਹੂੰ
ਮੈਂ ਕਿਹਾ ਤੇਰੇ ਸਾਹਮਣੇ ਪਾਣੀ ਰੱਖੀ ਭਾਈ, ਵੇਖਿਆ ਨਹੀਂ ਤੂੰ।
ਇਹਨੇ ਨੇ ਬੋਤਲ ਵੇਲਾ
ਚੜ ਕੇ ਰਿਹਾ ਕਰ।
ਕੀ ਹਾਲ ਹੈ? ਲਾ ਭੱਜ ਹੀ ਗਿਆ ਉਰੇ ਤੇ ਆ।
ਕੀ ਚੁੱਕ ਲਿਆ ਕੋਈ ਤੇ ਫਿਰ ਵਿੱਚ ਜਾਣਾ ਜਿੰਦਾ ਮਾਰ ਕੇ ਰੱਖੇ ਮੈਂ।
ਆਹ ਉਹ ਬੂੜੇ ਵਾਲਾ ਤੇ ਲੈ ਨਹੀਂ ਹੁੰਦੇ ਤੇ ਤੁਰ ਲੱਗੇ ਉਧਰ ਕੀ ਗਾਂ ਹੀ ਮੜਾ ਜਾਂਦੀ
ਆਹੋ,
ਤੁਰ ਕੇ ਵਿਖਾਵੀਂ ਇੱਕ ਨਾ, ਤੁਰ ਤੁਰ ਕੇ ਵਿਖਾਵੀਂ।
ਉਰੇ ਹੀ ਮੜਾ ਇੱਥੇ ਉਰੇ।
ਉਹ ਤਰਕ
ਓਏ ਆਰਸੀ ਵੀ ਕੁਝ ਨਹੀਂ ਹੁੰਦਾ ਫਿਰ ਇੱਧਰ ਆ।
ਇੱਕ ਦਿਨ ਚੋਰੀ ਪਾ ਲੈ ਕੇ ਆਂਦੇ, ਉਹਨਾਂ ਮਾਰਨ ਤੱਕ ਗਿਆ।
ਬਸ ਠੀਕ ਹੈ, ਨਹੀਂ ਨਹੀਂ ਠੀਕ ਹੈ, ਪਾਸ ਹੈ ਪਾਸ।
ਮਾੜਾ ਬੂਟਾ ਮਾੜੇ ਨਜ਼ਰ ਮਾਰੇ ਵਿੱਚ।
ਤੂੰ ਹੁਣ ਖਿੱਲੀ ਲਵੇ ਓਏ।
ਉਹ ਨਹੀਂ, ਉਹ ਜਾਂਦੇ ਤਾਂ ਉੱਠਦੇ ਹੀ ਪੈ ਰਹੇ।
ਨਹੀਂ ਬੂਟ ਚੰਗੇ ਮਹਿੰਗੇ ਪਾਏ ਆ ਤੇ ਜਰਾਬਾਂ ਦਾ ਚੇਤਾ ਭੁੱਲ ਗਿਆ ਘਰੇ।
ਸ਼ਾਰਟ ਪਾਈਆਂ, ਛੋੜ ਪਾਈਆਂ।
ਚੋਟ ਪਾਈਆਂ। ਬੂਟਾਂ ਦੀ ਸੰਭਾਲ ਬੜੀ ਕਰਦਾ ਮੁੰਡਾ। ਉਹ ਅਕੈਡਮੀ 'ਚ ਮੁੰਡਾ ਵੜਦੇ ਲੱਗਾ ਈ ਇਹ ਤੇ ਹੋਰ ਬੂਟਾਂ ਬਦਲੇ
ਇਹ ਇਹ ਕਹਿੰਦਾ ਮੇਰੇ ਉਸਤਾਦ ਦੇ ਬੂਟ ਆ।
ਹਾਂ,
ਉਸਤਾਦ ਦੇ ਬੂਟ ਪ੍ਰੀਤ ਨੇ ਦਿੱਤੇ ਨਾ, ਤਾਂ ਕਰਕੇ
ਇਹ ਜਦੋਂ ਬਾਹਰ ਅੰਦਰ ਜਾਂਦਾ ਟਰੰਕ ਨੂੰ ਵਿੱਚ ਰੱਖ ਕੇ ਤੇ ਜਿੰਦਰਾ ਮਾਰ ਕੇ ਜਾਂਦਾ ਨਾ।
ਜਿੰਦਰਾ ਮਾਰ ਕੇ ਜਾਂਦਾ। ਸਹੀ ਗੱਲ ਹੈ। ਪਾਉਣੇ ਥੋੜੀ ਅੱਜ ਹੀ, ਅੱਜ ਹੀ ਕਿਤੇ ਪਾ ਲਏ, ਓਦਾਂ ਪਾਉਂਦਾ ਥੋੜੀ ਆ।
ਮਹਿੰਗੀ ਬਹੁਤ ਆ ਫਿਰ ਬੂਟਾਂ।
ਭਲਵਾਨਾ ਭਲਵਾਨੀ ਭਲਵਾਨੀ ਕਰਦਾ ਪਹਿਲਾਂ ਕਿ ਸਿੱਧਾ ਕਬੱਡੀ ਘੁਲਦਾ ਨਾ ਕੰਨ ਟੁੱਟੇ ਤੇਰੇ।
ਨਹੀਂ ਘੁਲਦਾ ਥੋੜਾ ਜਿਹਾ।
ਕਿਹੜਾ ਖਾੜਾ ਸੀ?
ਹਾਂਜੀ, ਉੱਥੇ ਸਾਡੇ ਪਿੰਡ ਹੀ ਘੁਲਦੇ ਹੁੰਦੇ, ਉੱਥੇ ਭੂਮੇ ਵਾਲੇ ਢੋਲੇ ਦੇ ਪਿੰਡ ਦਾ ਮੈਂ।
ਕਿਹੜੇ ਖਾੜੇ? ਕਿਹੜਾ ਪਿੰਡ ਆ? ਉਹ ਉਧਰ ਭਲਵਾਨ ਦੇ ਢੋਲਾ
ਹਾਂਜੀ, ਭੂਮੇ ਵਾਲਾ ਢੋਲਾ ਜਿਹੜਾ
ਆਹੋ।
ਕਿੰਨਾ ਚਿਰ ਹੋ ਗਿਆ ਕੋਈ?
ਹੋ ਹੀ ਗਏ ਚਾਰ ਕੁ ਸਾਲ ਮੈਨੂੰ ਖੇਡਦੇ ਨੂੰ
ਭਲਵਾਨੀ ਜਾਏ ਨੂੰ ਇੱਥੇ ਕਿੰਨਾ ਚਿਰ ਹੋ ਗਿਆ ਘਰਿਆਲੇ ਆਏ ਨੂੰ?
ਕਬੱਡੀ ਦੇ ਵਿੱਚ। ਡੇਢ ਸਾਲ।
ਰੇਡਰ ਆ
ਨਹੀਂ ਜਾਫੀ।
ਹੌਲੀ ਹੌਲੀ ਟੀਮ ਸਾਰੀ ਘਰ ਦੀ ਤਿਆਰ ਕਰ ਲੈਣੀ ਆਪਾਂ ਕੇ।
ਫਰੀਦ।
ਹੋਰ ਭਲਵਾਨ ਜੀ ਤੁਹਾਨੂੰ ਕਿੰਨੇ ਕੁ ਆਉਂਦੇ ਡਾਲਰ?
ਇਹ ਜਿੰਦੇ ਵਿਚਾਰੇ ਇਹਦੇ ਇਹਦੀ ਇਹਦੀ ਸਿਫਤ ਹੈ ਵੀ ਜਿੰਨੇ ਕੁ ਆਏ ਤੇ ਉਹਨੇ ਗਰੀਬਾਂ 'ਚ ਵੰਡ ਦਿੰਦਾ ਏ।
ਅਸੀਂ ਡਾਲਰਾਂ ਲਈ ਨਹੀਂ ਪਾਉਂਦੇ, ਅਸੀਂ ਡਾਲਰਾਂ ਲਈ ਨਹੀਂ ਮੈਚ ਦੂਜਾ ਕਦੀ ਹਿਸਾਬ ਲੈ ਤੇ ਨਾ ਅਸੀਂ ਕਦੀ ਕਮਾਏ ਆ। ਅਸੀਂ ਸਿਰਫ ਸਾਨੂੰ ਵੀਰ ਭਰਾ ਕਹਿੰਦੇ ਵੀ ਭਲਵਾਨ ਜੀ vlog ਬਣਾਇਆ ਕਰੋ, ਅਸੀਂ ਤੇ ਬਣਾਉਂਦੇ।
ਨਹੀਂ ਉਹਨਾਂ ਪੈਸੇ ਦਾ ਕਰਦਾ ਕੀ ਆ
ਅਸੀਂ ਜੇ ਸਾਨੂੰ ਡਾਲਰਾਂ ਦਾ ਸ਼ੌਂਕ ਹੋਵੇ ਅਸੀਂ ਤੇ ਰੋਜ਼ ਸੁੱਟੀਏ। ਅਸੀਂ ਤੇ ਚੌਥੇ ਪੰਜਵੇਂ ਦਿਨ ਪਾਉਂਦੇ ਆ, ਸਾਨੂੰ ਵਧੀਆ ਲੱਗਦਾ।
ਦੱਸ?
ਹਾਂ ਓਏ ਆਪਾਂ ਗਰੀਬਾਂ ਨੂੰ ਜੋ ਵੀ ਹੁੰਦਾ ਆਪਾਂ ਨਾ ਥੋੜੀ ਲੈਣਾ ਵੀ ਦਿੱਤੇ ਆ, ਦੇ ਕੇ ਦੱਸੀ ਤੇ ਥੋੜੀ ਆਇਆ ਥੋੜੀ ਵੀ ਇੱਥੇ vlog 'ਚ ਪੈਸੇ ਫੜਾ ਕੇ ਆਖੋ ਮੈਂ ਦਿੱਤੇ ਆ।
ਉਹਨਾਂ ਪੈਸੇ ਦਾ ਕਰਦਾ ਕੀ ਜਿਹੜੇ ਬਾਹੇ ਆਉਂਦੇ? ਬਸ ਹਾਂ,
ਸਾਨੂੰ ਤਾਂ ਪਤਾ ਹੀ ਏਦਾਂ ਮਹਾਂ ਲੱਗਾ ਵੀ ਕੱਢਣੇ ਕਿੱਦਾਂ ਪੈਸੇ ਆਏ ਨੇ, ਸਾਨੂੰ ਥੋੜੀ ਪਤਾ ਹੈ।
ਉਹ ਫਿਰ ਕਾਹਦੀ ਸੇਵਾ? ਉਹ ਤੇ ਆਪਦੀ ਵਾਵਾ ਖੱਟ ਲਈ ਆ, ਸੇਵਾ ਕਾਹਦੀ ਆ?
ਨਹੀਂ ਇਹ ਗੱਲ ਕਿ ਪ੍ਰੀਤ ਦੱਸਦਾ ਨਹੀਂ, ਮੈਨੂੰ ਪਤਾ ਸੀ।
ਉਹ ਤੇ ਆਪਦੀ ਵਾਵਾ ਖੱਟਣੇ।
ਉਸਤਾਦ ਜੀ ਪਹੁੰਚ ਗਏ ਜੇ?
ਵਧੀਆ ਵਧੀਆ, ਪਹੁੰਚ ਗਏ।
ਠੀਕ ਠਾਕ ਜੇ?
ਤੂੰ ਦੱਸ? ਵਧੀਆ।
ਲੇਟ ਹੀ ਆਏ ਜੇ ਅੱਜ।
ਹੋਰ ਜਾਣ ਕਿੱਦਾਂ ਰੈਡੀ?
ਹੋਰ ਠੀਕ ਠਾਕ।
ਕੀ ਜਾਂਦਾ ਮੋਢੇ ਦਾ?
ਮੋਢੇ ਲਗਾ ਮਿੰਟ ਲਗਾ ਮਿੰਟ ਰੈਸਟ ਹੋਣਾ
ਕਿੰਨਾ ਚਿਰ ਰੈਸਟ ਕਰਨੀ ਪਊ?
ਕਹਿੰਦਾ ਪਰੇਡ ਆ, ਪਰ ਮੈਂ ਕਿਹਾ ਉਹ ਕਹਿੰਦਾ ਕਿ ਟੀਕਾ ਟੂਕਾ ਭਰਿਆ, ਕਹਿੰਦਾ ਹੋ ਜਾਊਗਾ ਸੈੱਟ।
ਏਦਾਂ ਹੋ ਜਾਊਗਾ ਨਾ ਸੈੱਟ?
ਉਹ ਵੇਖੋ ਮਹਾਰਾਜ ਬਾਬਾ।
ਚਲ ਮਹਾਰਾਜ ਮਿਹਰ ਕਰੇ, ਹੋ ਹੀ ਜਾਣਾ ਸੈੱਟ ਏਦਾਂ ਹੀ।
ਕਿੰਨੇ ਦਿਨਾਂ ਦੀ ਰੈਸਟ ਆ?
ਹੋਊਗਾ। ਕਬੱਡੀ ਸਾ ਕਬੱਡੀ ਕਿਹੜੇ ਪਲੇਅਰਾਂ ਨੂੰ ਨਹੀਂ ਸੱਟਾਂ ਲੱਗਦੀਆਂ? ਸਾਰਿਆਂ ਨੂੰ ਲੱਗਦੀਆਂ।
ਨਹੀਂ ਨਹੀਂ ਲੱਗਦੀਆਂ, ਆਪਾਂ ਨੀ ਪਰਵਾਹ ਕਰੀ ਯਾਰ, ਸੱਟਾਂ ਸੱਟਾਂ ਪੇਟਾਂ ਦੇ ਨਾਲ ਹੀ।
ਕੋਈ ਨਹੀਂ।
ਪਹਿਲਾਂ ਉੱਥੇ ਖੇਡ ਕੇ ਆਏ ਗੁਰਦਾਸਪੁਰ।
ਗੁਰਦਾਸਪੁਰ ਅੱਜ ਦੋ ਮੈਚ ਕੱਢ ਕੇ ਆਏ ਅੱਜ।
ਅੱਜ।
ਘਰ ਤੱਕ ਰਾਣਾ ਸਾਹਿਬ ਮਹਿਸੂਸ ਹੋਣੀ ਆ ਦੁਨੀਆ ਦੇ ਵੱਡੇ ਸਟਾਰ ਦੀ। ਲਓ ਪ੍ਰੀਤ ਲਈ ਵੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਪ੍ਰੀਤ Bhai ladhu ਵਾਲਾ ਤੇ ਕਹਿੰਦੇ ਬਾਊ ਨਵੇਂ ਪਿੰਡੀਆ, ਉਹ ਵੀ ਮੈਦਾਨ ਦੇ ਵਿੱਚ ਆ ਗਿਆ। ਬਾਹਰ ਜਿਹੜੇ ਬੈਠ ਜਾਣਗੇ, ਇਹ ਮੇਰੀ ਬੇਨਤੀ ਹੈ ਪ੍ਰਬੰਧਕਾਂ ਵੱਲੋਂ ਪ੍ਰਵਾਨ ਕਰਿਓ। ਉਧਰ ਕਹਿੰਦੇ ਸੁੱਖਾ ਵੀ ਆਇਆ ਬਾਜਵਾ ਵਾਲਾ, ਸ਼ਾਹ ਕੋਟੀਆ ਮਾਲਾ ਦੇ ਮੇਲੇ ਤੋਂ। ਕਬੱਡੀ ਕਲੱਬ ਮੋਗੇ ਦੀ ਟੀਮ ਦੇ ਵੱਲੋਂ ਆਲੀਕੇ ਦੀ ਧਰਤੀ ਦਾ ਕਹਿੰਦੇ ਸੁੱਖੀ ਭਲਵਾਨ ਹਰਿਆਣੇ ਦੇ ਵਿੱਚੋਂ ਚੱਲ ਕੇ ਆਇਆ, ਸਭ ਤੋਂ ਲੰਮਾ ਪੈਂਡਾ ਤੈਅ ਕੀਤਾ। ਓਏ ਪਹਿਲੀ ਕਬੱਡੀ ਦੇ ਪ੍ਰੀਤ ਤੇ ਸੁੱਖੀ ਭਲਵਾਨ। ਏ ਮੇਰਾ ਰੱਬਾ, ਬੱਲੇ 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 ਬੱਲੇ, ਓਏ ਬੱਲੇ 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 ਬੱਲੇ। ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਖਿੱਚ ਖਿੱਚ ਖਿੱਚ। ਪਹਿਲੀ ਕਬੱਡੀ ਦੇ ਬਾਈ ਟਾਇਰਾਂ ਟਰਾਲਾ ਪਲਟ। ਕਿਹਨੇ ਇਹਦੀ ਖੇਡ ਵਧੀਆ ਲੱਗਦੀ, ਇੱਕ ਵਾਰੀ ਤਾੜੀ।
ਆ ਰਾਜੋਕਿਆਂ ਦੇ ਵਿੱਚ ਅੱਜ ਤਾਂ ਦੁਸਾਧ ਪਿੰਡ ਵਾਲੇ ਦਲਜੀਤ ਦੇ ਪਿੰਡ ਦਾ ਸੁਨੀਲ ਆਇਆ ਹੈ। ਬੂਟਾ ਭਾਜੀ ਇਹਨੂੰ ਤੂਫਾਨ ਕਹਿੰਦੇ ਹੁੰਦੇ ਆ। ਇਹ ਕਬੱਡੀ ਦਾ ਤੂਫਾਨ ਰੇਡਰ ਦੁਸਾਧ ਪਿੰਡ ਵਾਲਾ। ਇਹ ਚੌਹਾਂ ਤੇ ਬੋਲਿਆ ਹੋਇਆ ਧਾਵਾ, ਟੱਕਰ ਕਾਰਜ ਦੇ ਨਾਲ।
ਏ ਕਾਰਜ ਕਾਰਜ ਕਾਰਜ। ਲੈ ਵੀ ਮਾਨ ਥੋੜੀ ਕੀ ਕੋ ਖੋਲ ਦੇ ਵੀਰਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਵੇਖੋ, ਆ ਵੇਖੋ ਯਾਰਾਂ ਨੇ ਮੁੰਡੇ ਮੈਨੂੰ ਲੱਗਦਾ ਆ ਤੇਰੇ ਯੱਬ ਨੇ ਰੇਡਰ ਫੜਾਤਾ। ਤੇ Bhai ladhu ਵਾਲੀ ਦੀ ਟੀਮ ਝੋਟੀ ਦੀ ਮੇਰੇ ਮਿੱਤਰੋ। ਬਿੱਲੇ ਗੱਲ ਦੀਨੇ ਵਾਲੀ ਨੇ ਟਰੈਕਟਰ ਵਿੱਚ ਬਹੁਤ ਵੱਡੇ ਰੋਲ ਅਦਾ ਕੀਤੇ ਆ। ਮਾਝੇ ਦੇ ਫੋਰ ਬਾਈ ਫੋਰ ਪ੍ਰਮੋਟਰ ਨੇ। ਇਹ ਪ੍ਰੀਤ ਆ, ਇਹ ਘਰਾਚੋ ਵਾਲਾ, ਇਹ ਪ੍ਰੀਤ ਆ, ਆ ਕੁਲਜੀਤ ਆ, ਆ ਪ੍ਰੀਤ ਆ, ਆ ਕੁਲਜੀਤ ਆ। ਉਹ ਤਾੜੀਆਂ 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 ਤਾੜੀਆਂ
ਏ ਪ੍ਰੀਤ ਦੇ ਲਈ ਆਹ ਤਾੜੀਆਂ ਲਈ ਤਾੜੇ ਵੱਜ ਗਏ।
ਤਾੜੀਆਂ, ਤਾੜੀ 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 ਤਾੜੇ।
ਆਹ ਪੈ ਗਈਆਂ ਬਾਰੀਆਂ, ਆਹ ਪੈ ਗਈਆਂ। ਆ ਵੀ ਪ੍ਰੀਤ ਆ ਵੀ ਨੱਥੂ ਵਾਲਾ ਏ, ਆ ਇੱਥੇ ਰੱਖ।
ਆ ਆ ਥਾਪੀ ਨਹੀਂ, ਥਾਪਾ ਵੱਜਿਆ। ਇਹ ਥਾਪੀ ਨਹੀਂ
ਨੂੰ ਫੀਮ ਚੰਗੀ, ਬੱਚੇ ਨੂੰ ਤਲੀਮ ਚੰਗੀ, ਹੋਵੇ ਸਾਰੀ ਟੀਮ ਚੰਗੀ ਤਾਂ ਖਾਵੇ ਕਦੇ ਹਾਰ ਨਾ। ਕਮਾਨੋਂ ਨਿਕਲਿਆ ਤੀਰ ਮਾੜਾ, ਵਿਛੜਿਆ ਵੀਰ ਮਾੜਾ, ਹੋਵੇ ਜੇ ਵਜ਼ੀਰ ਮਾੜਾ ਤਾਂ ਚੱਲੇ ਸਰਕਾਰ।
ਆ ਇਸੇ ਤਰ੍ਹਾਂ ਕਹਿੰਦੇ ਨਿੱਕੂ ਤੂਫਾਨ ਜੋਗੇ ਵਾਲੀਆ, ਕੁਲਵੰਤ ਕਾਲੂ ਦਾ ਚੇਲਾ ਕਬੱਡੀਆਂ ਪਾ ਗਿਆ। ਏ ਹੱਲਾ ਬੱਲਾ, ਉਹ ਦੁਨੀਆ ਪੱਬਾਂ ਤੇ ਹੋ ਗਈ ਆ। ਹੱਲਾ ਬੱਲਾ, ਹੱਲਾ ਬੱਲਾ, ਹੱਲਾ ਬੱਲਾ। ਏ ਮੇਰਾ ਰੱਬਾ ਮੇਰੇ ਰੱਬਾ ਮੇਰੇ ਰੱਬਾ ਬਣਦਾ ਕੀ, ਓ ਮੇਰੇ ਰੱਬਾ ਬਣਦਾ ਕੀ। ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਲਵਲੀ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਓਏ ਪਿਆਰ ਨਾਲ। ਏ ਆ ਏ ਆ ਕਿ ਫੀਤਾ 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 ਨਹੀਂ ਮਾਹੀ ਮੇਰਾ ਨਿੱਕਾ ਜਿਹਾ, ਮੈਂ ਖਿੱਚ ਕੇ ਬਰਾਬਰ ਕੀਤਾ ਨੀ ਮਾਹੀ ਮੇਰਾ ਨਿੱਕਾ ਜਿਹਾ।
ਆਓ ਦੀ ਮੈਂ ਖਿੱਚ ਕੇ ਬਰਾਬਰ ਕੀਤਾ।
ਪੰਜ ਸ਼ਾਹ ਜੀ ਦੀ ਯਾਦ ਦੇ ਵਿੱਚ ਮੁੱਖ ਸੇਵਾਦਾਰ ਬਾਬਾ ਰਣਜੋਤ ਸ਼ਾਹ ਜੀ, ਉਹਨਾਂ ਵੱਲੋਂ ਸੇਵਾ ਕਰਵਾਈ ਜਾਵੇਗੀ। ਤੇ ਸਾਡੇ ਬਹੁਤ ਇੱਕ ਮਿੰਟ ਯਾਰ ਭਰਾ।
ਆ ਕੀ ਭੁੱਖ ਲੱਗੀ ਆ?
ਮੈਂ ਆਪੇ ਕਹਿ
ਕੀ ਕੀ ਰਹਿ ਗਿਆ?
ਭਰਾਵਾ ਪਕੌੜੇ ਖਾਣ ਲੱਗੇ ਸੀ ਤੇ ਪਕੌੜੇ
ਪਕੌੜੇ।
ਪਕੌੜਾ ਪਕੌੜਾ ਖਾਣਾ।
ਪਕੌੜਾ ਚੱਲ ਰਿਹਾ ਪਕੌੜਾ।
ਉਧਰੇ ਆਓ ਪਲੇਅਰ ਪਲੇਅਰ ਉਧਰੇ ਆਓ ਪਲੇਅਰ ਉਧਰੇ ਪਲੇਅਰ ਇਧਰੇ।
ਓਹੋ ਆ ਆ ਮੇਰੇ ਹੱਥ ਨਾਲ
ਗਰਮੀ ਕਿੰਨੀ? ਗਰਮੀ ਤੇ ਨਹੀਂ ਨਾ ਜਮਾ ਹੀ ਨਹੀਂ ਵੇਲਾ ਮਾਸਾ ਨਹੀਂ ਸੁੱਕੇ ਪਏ। ਆ ਕਿਹੜਾ ਯੋਧਾ
ਓਏ ਐਨ ਮੇਰਾ ਬਲੌਗ ਲਿਆ ਇੱਧਰ
ਤੇਰਾ ਕਾਜਾ।
ਅਭੀ ਐਨ ਕਰ। ਸ਼ੁਕਰ ਪਰਮਾਤਮਾ ਦਾ, ਅੱਜ ਨਾ ਬਹੁਤ ਟੈਨਸ਼ਨ ਸੀ ਅੱਜ ਤੇ ਭੂਆ ਦੇ ਪਿੰਡ ਮੈਚ ਸੀ ਤੇ ਤੇ ਅੱਜ ਜਿੱਤ ਕੇ ਬਾਬੇ ਨੇ ਕਿਰਪਾ ਕੀਤੀ ਆ।
ਓ ਜਾ ਕੰਮ ਕਰ ਟੈਨਸ਼ਨ। ਆਇਆ ਤੂੰ ਸਾਡੀਆਂ ਤੇ ਸਾਰੇ ਪਿੰਡ ਭੂਆ ਹੁੰਦੀਆਂ।
ਚਲੋ ਵਧਾਈ ਹੋਵੇ।
ਨਹੀਂ ਨਹੀਂ, ਸਾਡੀਆਂ ਇੱਕ ਮਿੰਟ, ਸਾਡੀਆਂ ਤਾਂ ਸਾਰੇ ਪਿੰਡ ਭੂਆ ਏ।
ਹਾਂ
ਉਹ ਜਿਹੜੇ ਸਾਈ ਦੇਣ ਆਉਂਦੇ ਆਪਣੇ ਫੁੱਫੜ ਹੁੰਦੇ ਸਾਰੇ।
ਹਾਂ, ਨਹੀਂ ਉਹ ਤੇ ਗੱਲ
ਕੀ ਕਰੀਏ ਦੱਸ ਮੈਨੂੰ ਕਿਆ ਮਨਦੀਪ
ਨਹੀਂ, ਉਹ ਤੇ ਫਿਰ ਗੱਲ ਏ। ਹੁਣ ਨਹੀਂ, ਬੰਦ ਕਰ ਦੇ, ਬੰਦ ਕਰ।
ਸਾਰੇ
ਦਾ ਬਹੁਤ ਜਿੰਨਾ ਜ਼ੋਰ ਲਗਾ ਤੇਰੇ ਨਾਲੋਂ ਵੱਧ ਗਏ। ਜੇ ਤੂੰ ਨਾ ਨਾ ਕੁਛ ਕਰ ਦਵਾਂ ਅੱਜ ਅੱਜ ਬੜਾ ਕੁਝ ਹੋ ਜਾਣਾ ਇਹ।
ਮੈਂ ਇਹਨੂੰ ਪਹਿਲਾਂ ਹੀ ਆਖਿਆ
ਹਾਂ
ਮੈਨੂੰ ਟਾਈਮ ਚਾਹੀਦਾ, ਮੈਂ ਫਿੱਟ ਹੋਣਾ ਅਠਾਰਾਂ ਤਰੀਕ ਤੱਕ, ਅਜੇ ਨਹੀਂ।
ਹਾਂ, ਮੈਂ ਤੈਨੂੰ ਇਹ ਕਰ ਕੋਈ ਚੱਕਰ ਨਹੀਂ ਆਪਾਂ
ਮੇਰਾ ਸਰੀਰ ਚੱਲਣ ਡਿਆ ਹੌਲੀ ਹੌਲੀ। ਮੇਰਾ ਸਰੀਰ ਸੱਟ ਤੋਂ ਬਾਅਦ ਮੈਂ ਬਹੁਤ ਔਖਾ ਸੈੱਟ ਹੋਣ ਡਿਆ ਸੱਟ ਤੋਂ ਬਾਅਦ।
ਬਹੁਤ
ਮੈਨੂੰ ਪਤਾ ਨਾ ਮੈਂ ਕਿੱਦਾਂ ਮੇਰੀ ਲੱਤ ਹੁਣ ਸਹੀ ਹੋਈ ਪੂਰੀ।
ਸੁੱਖ ਰੱਖੇ ਮਾਲਕ, ਅਠਾਰਾਂ ਤਰੀਕ ਤੱਕ ਹੋ ਜਾਊ, ਆਪਾਂ ਬੜਾ ਕੁਝ
ਨਹੀਂ ਨਹੀਂ, ਪੂਰਾ ਬਾਬੇ ਦੀ
ਨਹੀਂ ਨਹੀਂ
ਕਰ ਦੇਣਾ ਉਹਨਾਂ ਨੇ।
ਕਿਰਪਾ।
ਹਾਂ
ਸੱਚ ਮੈਂ ਰੱਜ ਰੱਜ ਭਲਵਾਨ ਕਹਿ
ਲੋਕਾਂ ਦੇ ਜਿਹੜੇ ਲੋਕੀ ਕਰਦੇ ਕਮੈਂਟਾਂ 'ਚ ਵਹਿਮ ਕੱਢਣੇ ਕੋਈ ਨਹੀਂ।
ਮੈਂ ਕੋਈ ਕਹ ਦੋ ਉੱਥੇ ਆਪਣਾ ਮੈਚ ਜਿੱਤਣਾ ਹੈ, ਜੋ
ਨਹੀਂ ਨਹੀਂ,
ਬਾਬਾ
ਮਰਜ਼ੀ ਹੋ ਜੇ।
ਕੱਢਣੇ ਕੱਢਣੇ ਆ ਲੈ, ਲੋਕਾਂ ਨੂੰ ਰਿਪਲਾਈ ਦਵਾਂਗੇ ਕੰਮ ਕਰਕੇ,
ਦੀਪ ਸਿੰਘ ਸ਼ਹੀਦਾਂ ਸ਼ਹੀਦਾਂ ਸਿੰਘਾਂ ਨੇ ਆਪੇ ਕਿਰਪਾ ਕਰਨੀ ਆ ਉਹਨਾਂ ਤੇ ਡੋਰੀਆਂ।
ਰਿਪਲਾਈ ਕਰਕੇ ਨਾ ਕੰਮ ਕਰਕੇ।
ਨੀਤ ਸਾਫ ਚਾਹੀਦੀ ਸਾਡੀ, ਨੀਤ 'ਚ ਖੋਟ ਨਹੀਂ ਚਾਹੀਦੀ। ਸ਼ਹੀਦਾਂ ਸਿੰਘਾਂ ਨੇ ਆਪੇ ਕਿਰਪਾ ਕਰਨੀ ਆ।
ਤੇ ਜਿਹੜੇ ਮਾੜੇ ਕਮੈਂਟ ਕਰਦੇ ਆ ਤੇ ਨਾ ਕਰੋ, ਧੀਆਂ ਪੁੱਤ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਆ,
ਕਰ ਲੈਂਦੇ, ਨਜ਼ਾਰਾ ਹੀ ਬੜਾ ਆਉਂਦਾ ਏ। ਉਹ ਜਦੋਂ ਕਲਪਦੇ ਆ ਨਾ, ਕਿਤੇ ਸਵਾਦ ਆਉਂਦਾ, ਕਿਤੇ ਖੁਸ਼ੀ ਆਉਂਦੀ, ਕਿਤੇ ਬੜੀ ਖੁਸ਼ੀ ਆਉਂਦੀ ਗੁਰੂ, ਹਾਸਾ ਨਿਕਲਦਾ ਵੇਖ ਵੇਖ ਕੇ ਰੱਜ ਰੱਜ ਕੇ ਮੇਰੇ ਭਰਾ।
ਨਹੀਂ ਲੱਤ ਤੇ ਉਦਾਂ
ਕੋਈ ਚੱਕਰ ਨਹੀਂ ਆ, ਤੁਹਾਡਾ ਕੱਖ ਨਹੀਂ ਜਾਣਾ।
ਇਹਦਾ ਸਾਰਿਆਂ ਦਾ ਜ਼ੋਰ ਜ਼ਿਆਦਾ ਲੱਗਾ ਹੈ।
ਲੱਤ ਉਦਾਂ ਠੀਕ ਸੀ ਪਹਿਲਾਂ, ਹੁਣ ਡੋਲ ਜੀ ਪੈਂਦੀ ਸੀ ਮਾੜੀ ਮਾੜੀ ਹਨਾ।
ਹੁਣ ਸਹੀ ਆ, ਉਹ ਘੁੱਟ ਕੇ ਜਿਆਦੀ ਉਦਾਂ ਸਹੀ ਦੁਖਦੀ ਨਹੀਂ ਆ।
ਹਾਂ
ਜੇ ਦੁਖਣੀ ਹੁੰਦੀ ਦੁਖਿਆ ਅੰਗ ਤੇ ਦੁਖਿਆ ਹੁੰਦਾ। ਉਹ ਕੀ ਚੱਕਰ, ਘੁੱਟ ਕੇ ਬਹੁਤ ਬੰਨੀ
ਹਾਂ
ਹਾਂ, ਮੈਨੂੰ ਆਦਤ ਪੈ ਗਈ ਅੱਗੇ ਨਹੀਂ ਆਦੀ
ਹੁੰਦੀ ਆ, ਸਾਰੀ ਘੁੱਟ
ਤਾਂ ਕਰਕੇ,
ਮੈਨੂੰ ਇਹ ਆਦਤ।
ਕੇ ਬੰਨੀ ਹੁੰਦੀ ਉੱਤੋਂ ਤੱਕ, ਕਿਉਂਕਿ ਰਿਸਕ ਨਹੀਂ ਲੈਣਾ ਅਜੇ।
ਆਹੋ ਤਾਂ ਕਰਕੇ ਫਿਰ। ਹਾਂ ਹਾਂ ਹਾਂ
ਇੱਕ ਮੀਂਹ ਕਰਕੇ ਗਰਾਊਂਡਾਂ ਮਾੜੀਆਂ ਵਾ, ਟੱਚ ਲੈਣ ਨੂੰ ਜੀ ਨਹੀਂ ਕਰਦਾ ਅੱਗੇ, ਤਾਈਓ ਉਹਨੇ ਕਿ ਦੋ ਤਿੰਨ ਟੱਚ ਲਈਦੇ, ਦੋ ਇੱਕ ਦੋ ਜਫਾ ਪਾ ਲਈਦਾ ਚੱਲ।
ਮੀਂਹ ਕਰਕੇ ਵੀ ਜ਼ਿਆਦਾ, ਹਾਂ ਜ਼ਿਆਦਾ ਉਹ ਪੈਰ ਪੂਰ ਪੈਣ ਦਾ ਬੜਾ ਡਰ। ਹੂੰ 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 ਮੀਂਹ 'ਚ ਵੀ।
ਹਾਂ,
ਚਲੋ ਜੀ, ਲੈ ਲੈ ਅੱਧੀ ਰਾਤ ਵੇ ਨੱਚਣ ਕਿਦਾਂ ਦੇ।
ਲੀਡਾਂ ਲੂਡਾਂ ਸਾਰਾ ਸਮਾਨ ਕੱਢੋ।
ਚਲੋ ਜੀ, ਖੁੱਡੇ ਖੁੱਡੇ ਖੁੱਡੇ।
ਚਲੋ ਚਲੋ ਚਲੋ, ਖੁੱਡੇ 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 ਨਹੀਂ ਹੁੰਦੇ ਤੁਸੀਂ।
ਲੋ ਵੀ ਆ ਗਏ ਮੁੰਡੇ ਘਰੇ।
ਆ ਗਏ ਆ ਗਏ।
ਅਦ ਵੇਸ ਟੀਕਾ ਪਾਉਣ ਦੇ।
ਠੀਕ ਨਹੀਂ, ਸਬੂਤ ਦੇ ਰਿਹਾ।
ਕਿੱਥੇ ਆ ਗਿਆ ਬਾ ਘਰ? ਉਹ ਵੀਰ ਇੱਕ ਆਂਦਾ ਸੀ ਵੀ vlog the and ਭਰਾਵਾ ਕਰਿਆ ਕਰੋ।
ਇਹ ਆਪਾਂ
ਵੀਰ ਜੀ ਅੱਜ ਕਰਤਾ, ਫਿਰ ਘਰੇ ਆ ਗਏ ਅਸੀਂ ਮੇਰਾ ਭਰਾ। ਚਲੋ ਫਿਰ ਗੁੱਡ ਨਾਈਟ, ਸੌ ਫਿਰ ਸਵੇਰੇ ਪਾਉਨੇ vlog ਤੁਹਾਨੂੰ ਨਵਾਂ ਬਣਾ ਕੇ।
ਆ ਗਏ ਪੂਰੇ ਮਜ਼ੇ ਵਾਲੇ ਤੇ।
ਕੋਈ
Love you all.